ਜਿਹੜਾ ਨਾਕਾ ਲਗਾਇਆ।
ਪੂਰੇ ਪੰਜਾਬ ਦੇ ਵਿੱਚ ਰੈੱਡ ਅਲਰਟ ਦੇ ਸਬੰਧ ਵਿੱਚ 8:30 ਤੋਂ 10:30 ਵਜੇ ਤੱਕ ਅੱਜ ਕਮਾਲਪੁਰ ਚੌਂਕ ਦੇ ਵਿੱਚ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀ ਔਰ ਟੂ ਵੀਲਰ ਵਹੀਕਲ ਔਰ ਫੋਰ ਵੀਲਰ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਵਿਦਆਊਟ ਡਾਕੂਮੈਂਟ ਜਾਂ ਜਿਹੜੇ ਵਿਦਆਊਟ ਹੈਗੇ ਆ ਕਾਗਜ਼ ਜਾਂ ਨੰਬਰ ਪਲੇਟ ਹੈ ਨਹੀਂ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ। ਔਰ ਲੋਕਾਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਇਹੀ ਹਦਾਇਤ ਆ ਕਿ ਆਪਣੇ ਡਾਕੂਮੈਂਟ ਪੂਰੇ ਰੱਖੋ ਔਰ ਆਰਸੀ ਤੇ ਲਾਇਸੈਂਸ ਦੇ ਨਾਲ ਨਾਲ ਹੈਲਮਟ ਵੀ ਬਹੁਤ ਜ਼ਰੂਰੀ ਹੈ। ਆਪੋ ਆਪਣੇ ਹੈਲਮਟ ਪਾ ਕੇ ਡਰਾਈਵਿੰਗ ਕਰਨ। Thank you.
ਜਿਹੜਾ ਨਾਕਾ ਲਗਾਇਆ।
ਪੂਰੇ ਪੰਜਾਬ ਦੇ ਵਿੱਚ ਰੈੱਡ ਅਲਰਟ ਦੇ ਸਬੰਧ ਵਿੱਚ 8:30 ਤੋਂ 10:30 ਵਜੇ ਤੱਕ ਅੱਜ ਕਮਾਲਪੁਰ ਚੌਂਕ ਦੇ ਵਿੱਚ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀ ਔਰ ਟੂ ਵੀਲਰ ਵਹੀਕਲ ਔਰ ਫੋਰ ਵੀਲਰ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਵਿਦਆਊਟ ਡਾਕੂਮੈਂਟ ਜਾਂ ਜਿਹੜੇ ਵਿਦਆਊਟ ਹੈਗੇ ਆ ਕਾਗਜ਼ ਜਾਂ ਨੰਬਰ ਪਲੇਟ ਹੈ ਨਹੀਂ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ। ਔਰ ਲੋਕਾਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਇਹੀ ਹਦਾਇਤ ਆ ਕਿ ਆਪਣੇ ਡਾਕੂਮੈਂਟ ਪੂਰੇ ਰੱਖੋ ਔਰ ਆਰਸੀ ਤੇ ਲਾਇਸੈਂਸ ਦੇ ਨਾਲ ਨਾਲ ਹੈਲਮਟ ਵੀ ਬਹੁਤ ਜ਼ਰੂਰੀ ਹੈ। ਆਪੋ ਆਪਣੇ ਹੈਲਮਟ ਪਾ ਕੇ ਡਰਾਈਵਿੰਗ ਕਰਨ। Thank you.
ਜਿਹੜਾ ਨਾਕਾ ਲਗਾਇਆ।
ਪੂਰੇ ਪੰਜਾਬ ਦੇ ਵਿੱਚ ਰੈੱਡ ਅਲਰਟ ਦੇ ਸਬੰਧ ਵਿੱਚ 8:30 ਤੋਂ 10:30 ਵਜੇ ਤੱਕ ਅੱਜ ਕਮਾਲਪੁਰ ਚੌਂਕ ਦੇ ਵਿੱਚ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀ ਔਰ ਟੂ ਵੀਲਰ ਵਹੀਕਲ ਔਰ ਫੋਰ ਵੀਲਰ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਵਿਦਆਊਟ ਡਾਕੂਮੈਂਟ ਜਾਂ ਜਿਹੜੇ ਵਿਦਆਊਟ ਹੈਗੇ ਆ ਕਾਗਜ਼ ਜਾਂ ਨੰਬਰ ਪਲੇਟ ਹੈ ਨਹੀਂ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ। ਔਰ ਲੋਕਾਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਇਹੀ ਹਦਾਇਤ ਆ ਕਿ ਆਪਣੇ ਡਾਕੂਮੈਂਟ ਪੂਰੇ ਰੱਖੋ ਔਰ ਆਰਸੀ ਤੇ ਲਾਇਸੈਂਸ ਦੇ ਨਾਲ ਨਾਲ ਹੈਲਮਟ ਵੀ ਬਹੁਤ ਜ਼ਰੂਰੀ ਹੈ। ਆਪੋ ਆਪਣੇ ਹੈਲਮਟ ਪਾ ਕੇ ਡਰਾਈਵਿੰਗ ਕਰਨ। Thank you.
ਜਿਹੜਾ ਨਾਕਾ ਲਗਾਇਆ।
ਪੂਰੇ ਪੰਜਾਬ ਦੇ ਵਿੱਚ ਰੈੱਡ ਅਲਰਟ ਦੇ ਸਬੰਧ ਵਿੱਚ 8:30 ਤੋਂ 10:30 ਵਜੇ ਤੱਕ ਅੱਜ ਕਮਾਲਪੁਰ ਚੌਂਕ ਦੇ ਵਿੱਚ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀ ਔਰ ਟੂ ਵੀਲਰ ਵਹੀਕਲ ਔਰ ਫੋਰ ਵੀਲਰ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਵਿਦਆਊਟ ਡਾਕੂਮੈਂਟ ਜਾਂ ਜਿਹੜੇ ਵਿਦਆਊਟ ਹੈਗੇ ਆ ਕਾਗਜ਼ ਜਾਂ ਨੰਬਰ ਪਲੇਟ ਹੈ ਨਹੀਂ, ਉਹਨਾਂ ਦੇ ਅਸੀਂ ਚਲਾਨ ਕਰ ਰਹੇ ਹਾਂ। ਔਰ ਲੋਕਾਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਇਹੀ ਹਦਾਇਤ ਆ ਕਿ ਆਪਣੇ ਡਾਕੂਮੈਂਟ ਪੂਰੇ ਰੱਖੋ ਔਰ ਆਰਸੀ ਤੇ ਲਾਇਸੈਂਸ ਦੇ ਨਾਲ ਨਾਲ ਹੈਲਮਟ ਵੀ ਬਹੁਤ ਜ਼ਰੂਰੀ ਹੈ। ਆਪੋ ਆਪਣੇ ਹੈਲਮਟ ਪਾ ਕੇ ਡਰਾਈਵਿੰਗ ਕਰਨ। Thank you.